ਉਹਨਾਂ ਭੈਣਾਂ ਦੇ ਨਾਲ ਗੱਲ ਕਰ ਰਿਹਾ ਜਿਹੜੀਆਂ ਆਪਣੀਆਂ ਪਰੇਸ਼ਾਨੀਆਂ ਨੂੰ ਲੈ ਕੇ ਰੋ ਰਹੀਆਂ ਨੇ, ਵਿਲਕ ਰਹੀਆਂ ਨੇ। ਤਾਂ ਪਵਿੱਤਰ ਬਾਈਬਲ ਦੇ ਵਿੱਚ ਲਿਖਿਆ, ਹੰਨਾ ਪਰਮੇਸ਼ਵਰ ਦੇ ਹਜ਼ੂਰ ਦੇ ਵਿੱਚ ਗਈ। ਉਹਨੂੰ ਤਾਨੇ ਵੱਜਦੇ ਸੀ, ਉਹਨੂੰ ਮਿਹਣੇ ਵੱਜਦੇ ਸੀ, ਉਹਦੇ ਉੱਤੇ ਅਲੱਗ-ਅਲੱਗ ਪ੍ਰਕਾਰ ਦੀ ਤਸ਼ੱਦਦ ਕੀਤੀ ਜਾਂਦੀ ਸੀ, ਕਿਉਂਕਿ ਉਹ ਬੇਔਲਾਦ ਸੀ। ਬੇਔਲਾਦ ਹੋਣ ਦੇ ਕਰਕੇ ਉਹਨੂੰ ਬੜੀਆਂ ਹੀ ਸੁਣਨੀਆਂ ਪੈਂਦੀਆਂ ਸੀ, ਬੜੀਆਂ ਹੀ ਦੁਖਦ ਜੀਵਨ ਉਹ ਜੀ ਰਹੀ ਸੀ। ਪਰ ਬਾਈਬਲ ਦੇ ਵਿੱਚ ਲਿਖਿਆ, ਜਦੋਂ ਉਹ ਪਰਮੇਸ਼ਵਰ ਦੇ ਹਜ਼ੂਰ ਦੇ ਵਿੱਚ ਗਈ ਤਾਂ ਵਿਲਕ ਵਿਲਕ ਕੇ, ਰੋ ਰੋ ਕੇ ਉਹਨੇ ਪਰਮੇਸ਼ਵਰ ਦੇ ਅੱਗੇ ਦੁਹਾਈ ਦਿੱਤੀ, ਪਰਮੇਸ਼ਵਰ ਦੇ ਅੱਗੇ ਪ੍ਰਾਰਥਨਾ ਕੀਤੀ, ਪਰਮੇਸ਼ਵਰ ਦੇ ਅੱਗੇ ਦੁਆ ਕੀਤੀ। ਔਰ ਲਿਖਿਆ ਹੈ ਕਲਾਮ ਦੇ ਵਿੱਚ, ਪਰਮੇਸ਼ਵਰ ਦਾ ਦਾਸ ਏਲੀ ਨਬੀ ਆਇਆ ਔਰ ਕਿਹਾ ਕਿ ਧੀਏ, ਤੂੰ ਕਿਉਂ ਵਿਲਕ ਵਿਲਕ ਕੇ ਪ੍ਰਾਰਥਨਾ ਕਰਦੀ ਪਈ ਆ? ਸ਼ਾਇਦ ਤੇਰਾ ਕੋਈ ਨਸ਼ਾ ਕੀਤਾ ਜਾਂ ਸ਼ਰਾਬ ਪੀਤੀ ਆ। ਉਹ ਕਹਿੰਦੀ, ਮੈਂ ਸ਼ੈਤਾਨ ਦੀ ਧੀ ਨਹੀਂ ਆ, ਮੈਂ ਪਰਮੇਸ਼ਵਰ ਦੀ ਬੇਟੀ ਆ ਔਰ ਪਰਮੇਸ਼ਵਰ ਦੇ ਅੱਗੇ ਦੁਹਾਈ ਦੇਣ ਆਈ ਆ। ਔਰ ਏਲੀ ਨਬੀ ਨੇ ਕਿਹਾ, ਜੋ ਤੂੰ ਪਰਮੇਸ਼ਵਰ ਤੋਂ ਮੰਗਿਆ, ਪਰਮੇਸ਼ਵਰ ਤੈਨੂੰ ਦੇਵੇ। ਤੋ ਬਾਈਬਲ ਦੇ ਵਿੱਚ ਲਿਖਿਆ ਆ, ਉਹਨੇ ਜਿਹੜੀ ਬਰਕਤ ਮੰਗੀ ਆ, ਕਿਸੇ ਨੂੰ ਦਿਖਾਉਣ ਦੇ ਲਈ ਨਹੀਂ। ਉਹਨੇ ਜਿਹੜੀ ਬਰਕਤ ਮੰਗੀ ਆ, ਕਿਸੇ ਨੂੰ ਚਿੜਾਉਣ ਦੇ ਲਈ ਨਹੀਂ। ਉਹਨੇ ਬਰਕਤ ਇਸ ਲਈ ਮੰਗੀ ਆ ਕਿ ਪਰਮੇਸ਼ਵਰ, ਜਿਹੜੀ ਬਰਕਤ ਤੂੰ ਮੈਨੂੰ ਦੇਵੇਂਗਾ, ਉਹ ਮੈਂ ਤੇਰੇ ਚਰਨਾਂ ਦੇ ਵਿੱਚ ਅਰਪਿਤ ਕਰ ਦੇਵਾਂਗੀ। ਅੱਜ ਭੈਣਾਂ ਵਿਲਕਦੀਆਂ ਨੇ, ਰੋਂਦੀਆਂ ਨੇ, ਕੁਰਲਾਉਂਦੀਆਂ ਨੇ। ਤੁਸੀਂ ਪਰਮੇਸ਼ਵਰ ਦੇ ਅੱਗੇ, ਪਰਮੇਸ਼ਵਰ ਦੇ ਅੱਗੇ ਦੁਹਾਈ ਦਿਓ। ਪਰਮੇਸ਼ਵਰ ਤੁਹਾਡੀ ਦੁਆ ਸੁਣਨਗੇ, ਪਰਮੇਸ਼ਵਰ ਤੁਹਾਨੂੰ ਬਰਕਤ ਦੇਣਗੇ ਔਰ ਪਰਮੇਸ਼ਵਰ ਤੁਹਾਨੂੰ ਸਾਰਿਆਂ ਮਿਹਣਿਆਂ ਤਾਨਿਆਂ ਦੇ ਹੇਠੋਂ ਕੱਢ ਲੈਣਗੇ। ਜਿਸ ਤਰ੍ਹਾਂ ਹੰਨਾ ਨੂੰ ਕੱਢਿਆ ਔਰ ਪਰਮੇਸ਼ਵਰ ਨੇ ਉਹਨੂੰ ਬਰਕਤ ਦਿੱਤੀ, ਪਰਮੇਸ਼ਵਰ ਤੁਹਾਨੂੰ ਵੀ ਉਹ ਬਰਕਤ ਦੇ ਸਕਦਾ। ਇਸ ਵੀਡੀਓ ਨੂੰ ਜ਼ਰੂਰ ਕਿਸੇ ਦੇ ਨਾਲ ਸ਼ੇਅਰ ਕਰੋ ਤਾਂ ਕਿ ਪਰਮੇਸ਼ਵਰ ਦੇ ਵਚਨ ਦੇ ਦੁਆਰਾ ਦਿਲਾਸਾ ਮਿਲ ਸਕੇ। So God bless you all.